ਅਨਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ। ਅਨੇਕਾਂ ਚੋਜ ਤਮਾਸੇ, ਅਨਕ ਲੀਲਾ ਭਾਵ ਅਨੇਕਾਂ ਚੋਜ ਤਮਾਸੇ, ਰਾਜ ਰਸ, ਰਾਜ ਭਾਗ ਦੀਆਂ ਮੌਜਾਂ, ਰੂਪੰ ਸੁੰਦਰਤਾ, ਛਤਰ ਚਮਰ ਸਿਰ ਤੇ ਛਤਰ ਤੇ ਚੌਰ, ਤਖਤ ਆਸਨੰ ਬੈਠਣ ਲਈ ਸ਼ਾਹੀ ਤਖਤ। ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਮਨੁੱਖ ਦੇ ਕੋਲ ਜਿਹੜੀਆਂ ਦਾਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ੀਆਂ ਨੇ, ਅਨੇਕਾਂ ਚੋਜ ਤਮਾਸ਼ੇ ਕਰ ਰਿਹਾ ਹੈ, ਰਾਜ ਦੀਆਂ ਮੌਜਾਂ ਮਾਣ ਰਿਹਾ ਹੈ, ਆਪਣੇ ਸੁੰਦਰ ਸਰੀਰ ਦਾ ਵੀ ਇਹਨੂੰ ਮਾਣ ਹੈ, ਸਿਰ ਤੇ ਛਤਰ ਚੌਰ ਵੀ ਝੁੱਲ ਰਿਹਾ ਹੈ ਤੇ ਬੈਠਣ ਲਈ ਇਹਦੇ ਕੋਲ ਸ਼ਾਹੀ ਤਖਤ ਹੈ। ਰਚੰਤ ਮੂੜ ਅਗਿਆਨ ਅੰਧਾ, ਨਾਨਕ ਸੁਪਨ ਮਨੋਰਥ ਮਾਇਆ। ਇਹਨਾਂ ਪਦਾਰਥਾਂ ਦੇ ਵਿੱਚ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਨਾਨਕ, ਅੰਨ੍ਹੇ ਮੂਰਖ ਅਗਿਆਨੀ ਬੰਦੇ ਹੀ ਮਸਤ ਹੁੰਦੇ ਨੇ। ਮਾਇਆ ਦੇ ਇਹ ਕੌਤਕ ਤਾਂ ਸੁਪਨੇ ਦੀਆਂ ਚੀਜ਼ਾਂ ਸਮਾਨ ਨੇ। ਰਾਜ ਭਾਗ ਅੱਜ ਹੈ, ਕੱਲ੍ਹ ਪਤਾ ਨਹੀਂ ਹੋਵੇਗਾ ਨਹੀਂ ਹੋਵੇਗਾ। ਪਰ ਪਾਤਸ਼ਾਹ ਕਹਿੰਦੇ ਇਹ ਰਾਜ ਦੇ ਹੰਕਾਰ ਦੇ ਵਿੱਚ, ਹੁਮਾਨ ਦੇ ਵਿੱਚ ਲੋਕ ਭੁੱਲ ਜਾਂਦੇ ਨੇ ਸਭ ਕੁਝ। ਪਰ ਇਹ ਜਿਹੜੇ ਸੁੱਖ ਨੇ, ਇਹ ਰਾਜ ਰੂਪ ਰੰਗ ਰਸ ਹੈ। ਪਾਤਸ਼ਾਹ ਜੀ ਕਹਿੰਦੇ ਨੇ ਭਾਈ ਇਹ ਤੇ ਪਦਾਰਥ ਸੁਪਨਿਆਂ ਦੀਆਂ ਚੀਜ਼ਾਂ ਸਮਾਨ ਨੇ, ਜਿਵੇਂ ਸੁਪਨਾ ਆਉਂਦਾ ਹੈ, ਕਿਉਂਕਿ ਸੰਸਾਰ ਹੀ ਇੱਕ ਸੁਪਨਾ ਹੈ। ਗੁਰਬਾਣੀ ਨੇ ਵਾਰ-ਵਾਰ ਸਮਝਾਇਆ ਹੈ। ਪਾਤਸ਼ਾਹ ਕਹਿੰਦੇ ਨੇ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਰੀਤ। ਪਾਤਸ਼ਾਹ ਕਹਿੰਦੇ ਜਿਵੇਂ ਰੇਤੇ ਦੀ ਕੰਧ ਟਿਕ ਨਹੀਂ ਸਕਦੀ, ਉਵੇਂ ਹੀ ਇਹ ਸੰਸਾਰ ਹੈ, ਟਿਕ ਨਹੀਂ ਸਕਦਾ, ਨਾਸਵਾਨ ਹੈ। ਪਰ ਜਿਨ੍ਹਾਂ ਸੁੱਖ ਮਾਲਕ ਨੇ ਦਿੱਤੇ ਨੇ, ਰਾਜ ਦੀਆਂ ਮੌਜਾਂ, ਰਾਜ ਭਾਗ ਦੀਆਂ ਮੌਜਾਂ, ਮਾਇਆ ਦਾ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਮਾਇਆ ਦਿੱਤੀ ਹੈ, ਬੈਠਣ ਲਈ ਸ਼ਾਹੀ ਤਖਤ ਦਿੱਤਾ ਹੈ, ਸਿਰ ਤੇ ਚੌਰ ਛਤਰ ਘੁੰਮ ਰਿਹਾ ਹੈ। ਇਹ ਸਾਰੇ ਪਦਾਰਥ ਇੱਕ ਸੁਪਨੇ ਦੀਆਂ ਚੀਜ਼ਾਂ ਸਮਾਨ ਨੇ। ਤੇ ਪਾਤਸ਼ਾਹ ਕਹਿੰਦੇ ਇਸ ਸੁਪਨੇ ਦੇ ਵਿੱਚ ਮੂਰਖ ਅਗਿਆਨੀ ਲੋਕ ਜਿਹੜੇ ਬੰਦੇ ਨੇ ਉਹ ਮਸਤ ਰਹਿੰਦੇ ਹਨ, ਅਸਲੀਅਤ ਨੂੰ ਨਹੀਂ ਪਹਿਚਾਣਦੇ। ਉਹ ਅਸਲੀਅਤ ਕੀ ਹੈ ਕਿ ਇਹ ਸਾਰਾ ਕੁਝ ਤੇ ਨਾਸ ਹੋਣ ਵਾਲਾ ਹੈ। ਅਸਲ ਕੀ ਹੈ, ਸਚਾਈ ਕੀ ਹੈ? ਸਚਾਈ ਤੇ ਇਹੀ ਹੈ, ਪਾਤਸ਼ਾਹ ਕਹਿੰਦੇ ਨੇ ਕਿ ਇੱਕ ਦਿਨ ਤੈਨੂੰ ਮੌਤ ਆਉਣੀ ਹੈ, ਸਾਰਾ ਕੁਝ ਤੇਰਾ ਪਰਾਇਆ ਹੋ ਜਾਣਾ ਤੇ ਇਹ ਸੁਪਨੇ ਦੀ ਤਰ੍ਹਾਂ ਨਾਸ ਹੋ ਜਾਣਾ। ਇਸ ਕਰਕੇ ਸੁਪਨੈ ਅਬ ਰੰਗ ਮਾਣਿਆ ਮਿੱਠਾ ਲਗੜਾ ਮੋਹ। ਇਹ ਇਉਂ ਹੀ ਹੈ, ਪਾਤਸ਼ਾਹ ਜੀ ਕਹਿੰਦੇ ਜਿਵੇਂ ਭਾਈ ਸਾਰੀਆਂ ਮੌਜਾਂ ਮਾਣੀਆਂ ਸੁਪਨੇ ਦੇ ਵਿੱਚ ਤੇ ਉਹਨਾਂ ਦੇ ਮੋਹ ਦੇ ਇੰਨੀ ਖਿੱਚ ਪਾ ਲਈ, ਪਰ ਜਦੋਂ ਜਾਗ ਆਈ ਤਾਂ ਪੱਲੇ ਕੁਝ ਵੀ ਨਾ ਰਿਹਾ, ਪੱਲੇ ਕੁਝ ਵੀ ਨਹੀਂ ਰਹਿੰਦਾ। ਨਾਨਕ ਨਾਮ ਵਿਹੂਣੀਆਂ ਸੁੰਦਰ ਮਾਇਆ ਧਰੋਹ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਵਚਨ ਕੀਤੇ, ਹੇ ਨਾਨਕ, ਜੇ ਪ੍ਰਭੂ ਦੇ ਨਾਮ ਤੋਂ ਵਾਂਝੇ ਰਹੇ ਤਾਂ ਜਿਹੜੀ ਇਹ ਸੋਹਣੀ ਮਾਇਆ ਹੈ ਇਹਨੇ ਤੈਨੂੰ ਧੋਖਾ ਦੇਣਾ। ਕਿਉਂਕਿ ਪਾਤਸ਼ਾਹ ਜੀ ਨੇ ਸਮਝਾਇਆ ਸਾਨੂੰ, ਕਿਰਪਾ ਸਾਡੇ ਤੇ ਬੜੀ ਕੀਤੀ ਹੈ ਪਰ ਅਸੀਂ ਸਮਝੇ ਨਹੀਂ ਹਾਂ। ਪਾਤਸ਼ਾਹ ਨੇ ਵਚਨ ਕੀਤੇ ਨੇ, ਧਨ ਲੋਕਾਂ ਤਨ ਭਸਮੈ ਢੇਰੀ। ਪਾਤਸ਼ਾਹ ਕਹਿੰਦੇ ਨਾ ਤਾਂ ਤੇਰੇ ਕੋਲੇ ਧਨ ਰਹਿਣਾ, ਨਾ ਤਨ ਰਹਿਣਾ। ਧਨ ਵੀ ਬੇਗਾਨਾ ਹੈ, ਤਨ ਵੀ ਖਾਕ ਦੀ ਢੇਰੀ ਹੈ। ਇਸ ਕਰਕੇ ਇਹ ਮਾਇਆ ਦੇ ਜਿਹੜੇ ਰਸ ਨੇ, ਮਾਇਆ ਦੇ ਮੋਹ ਹੈ, ਮਾਇਆ ਦਾ ਹੰਕਾਰ ਹੈ, ਇਹਨੂੰ ਛੱਡ ਦੇ। ਪਾਤਸ਼ਾਹ ਜੀ ਕਹਿੰਦੇ ਜਦੋਂ ਇਹ ਕੁਝ ਵੀ ਪੱਲੇ ਨਹੀਂ ਤੇਰੇ ਰਹੇਗਾ, ਕਦੋਂ ਨਹੀਂ ਰਹੇਗਾ? ਜਦੋਂ ਆਹ ਸੰਸਾਰ ਰੂਪੀ ਸੁਪਨਾ ਟੁੱਟ ਜਾਵੇਗਾ। ਇੱਕ ਸੁਪਨਾ ਰਾਤ ਨੂੰ ਸੁੱਤਿਆਂ ਪਿਆ ਨੀਂਦ ਦੇ ਵਿੱਚ ਆਉਂਦਾ ਹੈ ਤੇ ਜਦੋਂ ਅੱਖ ਖੁੱਲ੍ਹਦੀ ਹੈ ਉਹ ਸੁਪਨਾ ਟੁੱਟ ਜਾਂਦਾ ਹੈ, ਫਿਰ ਪਤਾ ਲੱਗਦਾ ਹੈ ਕਿ ਸੁਪਨਾ ਸੀ। ਤੇ ਸੁਪਨੇ ਵਿੱਚ ਕਈ ਵਾਰ ਬੰਦਾ ਰਾਜਾ ਮਹਾਰਾਜਾ ਬਣ ਜਾਂਦਾ ਹੈ, ਕਈ ਵਾਰੀ ਭਿਖਾਰੀ ਬਣ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਦੋਂ ਇਹ ਸੰਸਾਰ ਦੇ ਉੱਪਰੋਂ ਜਾਣ ਲੱਗਿਆਂ ਅੱਖਾਂ ਨੇ ਬੰਦ ਹੋਣਾ ਹੈ, ਇਹ ਸੁਪਨੇ ਨੇ ਉਦੋਂ ਟੁੱਟ ਜਾਣਾ ਹੈ। ਜਿਹੜੀਆਂ ਖੁੱਲੀਆਂ ਅੱਖਾਂ ਦੇ ਨਾਲ ਸੰਸਾਰ ਰੂਪੀ ਸੁਪਨਾ ਵੇਖਦੇ, ਤੇ ਜਦੋਂ ਇਹ ਸੁਪਨਾ ਟੁੱਟਿਆ ਫਿਰ ਤੈਨੂੰ ਪਤਾ ਲੱਗਣਾ ਹੈ ਤੇ ਸਾਰਾ ਸੰਸਾਰ ਸੁਪਨਾ ਹੀ ਸੀ। ਤੇ ਪਾਤਸ਼ਾਹ ਕਹਿੰਦੇ ਫਿਰ ਪੱਲੇ ਕੁਝ ਨਹੀਂ ਰਹਿਣਾ ਹੈ। ਜਦੋਂ ਤੈਨੂੰ ਜਾਗ ਆਈ, ਭਾਵ ਇਹ ਸੰਸਾਰ ਤੋਂ ਜਾਣ ਲੱਗਿਆਂ ਤੁਰਿਆ, ਅੱਖਾਂ ਬੰਦ ਹੋਈਆਂ, ਫਿਰ ਪੱਲੇ ਕੁਝ ਨਾ ਰਿਹਾ, ਨਾ ਮਾਇਆ ਨਾਲ ਗਈ, ਨਾ ਸੰਸਾਰ ਦਾ ਕੋਈ ਵਸਤੂ ਜਿਹੜੀ ਨਾਲ ਤੇਰਾ ਪ੍ਰੇਮ ਹੈ, ਮੋਹ ਹੈ, ਉਹ ਵਸਤੂ ਨਾਲ ਗਈ, ਨਾ ਪਰਿਵਾਰ ਨਾਲ ਗਿਆ, ਨਾ ਬੱਚੇ ਨਾਲ ਗਏ। ਪਾਤਸ਼ਾਹ ਕਹਿੰਦੇ ਫਿਰ ਉਦੋਂ ਤੈਨੂੰ ਪਤਾ ਲੱਗਣਾ ਹੈ ਭਾਈ ਕਿ ਸਾਰੀਆਂ ਮੌਜਾਂ ਮਾਣੀਆਂ, ਉਹਨਾਂ ਦੇ ਮੋਹ ਨੇ ਖਿੱਚ ਪਾ ਲਈ ਹੈ, ਇਹ ਸਾਰਾ ਕੁਝ ਸੁਪਨਾ ਸੀ। ਇਹ ਮੌਜਾਂ, ਇਹ ਮੋਹ, ਇਹ ਮਾਇਆ, ਇਹ ਸਭ ਕੁਝ ਸੁਪਨਾ ਸੀ, ਇੱਕ ਦਿਨ ਟੁੱਟ ਜਾਵੇਗਾ। ਇਸ ਕਰਕੇ ਪ੍ਰਭੂ ਦੇ ਨਾਮ ਤੋਂ ਵਾਂਝੇ ਰਹੇ ਤਾਂ ਪਾਤਸ਼ਾਹ ਕਹਿੰਦੇ ਭਾਈ ਇਹ ਸੋਹਣੀ ਮਾਇਆ ਨੇ ਤੈਨੂੰ ਧੋਖਾ ਦੇ ਜਾਣਾ ਹੈ। ਜਿਹੜੀ ਮਾਇਆ ਦੇ ਖਾਤਰ ਭੱਜੇ ਫਿਰਦੇ ਹਾਂ, ਇਹ ਮਾਇਆ ਨੇ ਤੈਨੂੰ ਧੋਖਾ ਦੇ ਜਾਣਾ ਹੈ। ਪੌੜੀ। ਸੁਪਨੈ ਸੇਤੀ ਚਿੱਤ ਮੂਰਖ ਲਾਇਆ। ਤੇ ਪਾਤਸ਼ਾਹ ਕਹਿੰਦੇ ਮੂਰਖ ਮਨੁੱਖ ਨੇ ਸੁਪਨੇ ਦੇ ਨਾਲ ਪਿਆਰ ਪਾ ਲਿਆ ਹੈ। ਇਹ ਸੰਸਾਰ ਰੂਪੀ ਸੁਪਨੇ ਦੇ ਨਾਲ ਪਿਆਰ ਪਾ ਲਿਆ ਹੈ। ਬਿਸਰੇ ਰਾਜ ਰਸ ਭੋਗ ਜਾਗਤ ਪਗਲਾਇਆ। ਇਹ ਰਾਜ ਤੇ ਰਸਾਂ ਦੇ ਭੋਗਾਂ ਵਿੱਚ ਪ੍ਰਭੂ ਨੂੰ ਵਿਸਾਰ ਕੇ ਜਾਗਦਾ ਹੀ ਪਾਤਸ਼ਾਹ ਕਹਿੰਦੇ ਬਰੜਾ ਰਿਹਾ ਹੈ। ਜਿਵੇਂ ਕੋਈ ਸੁਪਨਾ ਆਇਆ ਹੁੰਦਾ, ਉਹ ਇਨਸਾਨ ਸੁਪਨੇ ਦੇ ਵਿੱਚ ਬਰੜਾ ਰਿਹਾ ਹੁੰਦਾ ਹੈ, ਬੋਲ ਰਿਹਾ ਹੁੰਦਾ ਹੈ। ਪਾਤਸ਼ਾਹ ਕਹਿੰਦੇ ਮਨੁੱਖ ਇਹ ਸੰਸਾਰ ਰੂਪੀ ਸੁਪਨੇ ਨੂੰ ਵੇਖਦਾ ਹੋਇਆ ਇਹਨਾਂ ਰਸਾਂ ਦੇ ਭੋਗਾਂ ਦੇ ਵਿੱਚ ਮਸਤ ਹੋਇਆ ਪ੍ਰਭੂ ਨੂੰ ਵਿਸਾਰ ਕੇ ਜਾਗਦਾ ਹੀ ਬਰੜਾ ਰਿਹਾ ਹੈ। ਆਰਜਾ ਗਈ ਵਿਹਾਈ ਧੰਦੈ ਧਾਇਆ। ਦੁਨੀਆ ਦੇ ਧੰਦੇ ਵਿੱਚ ਭਟਕਦੇ ਹੀ ਸਾਰੀ ਉਮਰ ਬੀਤ ਜਾਂਦੀ ਹੈ, ਸਾਰੀ ਉਮਰ ਬਤੀਤ ਕੀਤੀ ਹੈ। ਪੂਰਨ ਭਏ ਨਾ ਕਾਮ ਮੋਹਿਆ ਮਾਇਆ। ਪਰ ਮਾਇਆ ਦੇ ਮੋਹ ਦੇ ਵਿੱਚ ਮੋਹੇ ਹੋਏ ਮਨੁੱਖ ਦੇ ਕੰਮ ਮੁੱਕਣ ਵਿੱਚ ਨਹੀਂ ਆਉਂਦੇ। ਸਾਰੀ ਜ਼ਿੰਦਗੀ ਬਤੀਤ ਕਰ ਲੈਂਦੇ ਹਾਂ, ਕੰਮ ਕਰਦੇ, ਧੰਦੇ ਕਰਦੇ ਸੰਸਾਰ ਦੇ, ਨਿੱਤ ਦੇ ਉਹੀ ਕਰਮ ਨੇ, ਉਹੀ ਕੰਮ ਨੇ। ਪਾਤਸ਼ਾਹ ਕਹਿੰਦੇ ਮੁੱਕਦੇ ਨਹੀਂ ਹਨ। ਇਹ ਕੰਮ ਨੇ, ਕੰਮਾਂ ਨੇ ਕਦੇ ਨਹੀਂ ਮੁੱਕਣਾ। ਮਾਇਆ ਦੇ ਵਿੱਚ ਮੋਹੇ ਹੋਏ ਦੇ ਕੰਮ ਮੁੱਕਣ ਵਿੱਚ ਨਹੀਂ ਆਉਂਦੇ ਹਨ। ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਤੇ ਪਾਤਸ਼ਾਹ ਕਹਿੰਦੇ ਵਿਚਾਰੇ ਜੀਵ ਦੇ ਕੀ ਵਸ ਹੈ, ਉਸ ਪ੍ਰਭੂ ਨੇ ਆਪ ਹੀ ਇਸ ਨੂੰ ਭੁਲੇਖੇ ਦੇ ਵਿੱਚ ਪਾਇਆ ਹੋਇਆ ਹੈ।
ਆਪ ਹੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹਨੂੰ ਇਹ ਭਰਮ ਦੇ ਵਿੱਚ, ਇਹ ਭੁਲੇਖੇ ਦੇ ਵਿੱਚ ਪਾਇਆ ਹੋਇਆ ਹੈ। ਇਸ ਕਰਕੇ ਇਹ ਜੀਵ ਮਾਇਆ ਦੇ ਮੋਹ ਦੇ ਵਿੱਚ, ਇਹ ਸੁਪਨੇ ਦੇ ਨਾਲ ਪਿਆਰ ਪਾਇਆ ਹੋਇਆ ਹੈ। ਇਹ ਪਿਆਰ ਨੇ, ਇਹ ਮੋਹ ਨੇ ਕਦੋਂ ਟੁੱਟਣਾ ਹੈ? ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਾਂਗੇ। ਫਿਰ ਸਤਿਗੁਰ ਪਾਤਸ਼ਾਹ ਸਾਨੂੰ ਸਮਝਾਉਣਗੇ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਫਿਰ ਪਾਤਸ਼ਾਹ ਕਹਿਣਗੇ, ਜਿਹੜੇ ਇਹ ਸੰਸਾਰ ਦੇ ਨਾਲ, ਜਿਹੜੀ ਮਾਇਆ ਦੇ ਨਾਲ ਮੋਹ ਪਾਇਆ ਹੋਇਆ ਤਾਂ ਸਾਰਾ ਸੁਪਨਾ ਹੈ, ਇਹਨੇ ਟੁੱਟ ਜਾਣਾ ਇੱਕ ਦਿਨ। ਤੇ ਜਦੋਂ ਸੁਪਨਾ ਟੁੱਟੇਗਾ ਫਿਰ ਬੜਾ ਦੁੱਖ, ਬੜੀ ਤਕਲੀਫ ਹੋਵੇਗੀ ਤੈਨੂੰ। ਇਸ ਕਰਕੇ ਇਹਨੂੰ ਹੁਣੇ ਹੀ ਤਿਆਗ ਦੇ, ਇਹ ਸੁਪਨੇ ਨਾਲੋਂ ਹੁਣੇ ਹੀ ਮੋਹ ਤੋੜ ਲੈ, ਤੇ ਜਿਹੜਾ ਸੱਚ ਹੈ ਅਕਾਲ ਪੁਰਖ ਵਾਹਿਗੁਰੂ, ਉਸ ਸੱਚ ਦੇ ਨਾਲ, ਵਾਹਿਗੁਰੂ ਦੇ ਨਾਲ ਜੁੜ, ਉਹਦਾ ਨਾਮ ਜਪ, ਸਿਮਰਨ ਕਰ, ਉਹਦੇ ਸਿਮਰਨ ਦੇ ਨਾਲ ਹੀ ਤੇਰੇ ਜੀਵਨ ਦਾ ਉਧਾਰ ਹੋਣਾ ਹੈ। ਇਸ ਕਰਕੇ ਗੁਰੂ ਵਾਲੇ ਬਣੀਏ ਭਾਈ, ਗੁਰੂ ਸਾਹਿਬ ਜੀ ਦੇ ਪਾਵਨ ਬਚਨਾਂ ਨੂੰ ਵਿਚਾਰੀਏ, ਵਿਚਾਰ ਕੇ ਸਤਿਗੁਰਾਂ ਦੀ ਮੱਤ ਲਈਏ, ਮੱਤ ਸਤਿਗੁਰਾਂ ਦੀ ਗ੍ਰਹਿਣ ਕਰਕੇ, ਨਾਮ ਜਪ ਕੇ, ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਨਹੀਂ ਤੇ ਪਾਤਸ਼ਾਹ ਕਹਿੰਦੇ ਨੇ, ਸੁਪਨੇ ਦੇ ਨਾਲ ਸਾਰਾ ਜੀਵਨ ਬਤੀਤ ਕਰਕੇ ਜਾਏਗਾ ਤੇ ਫਿਰ ਅੱਗੇ ਜਾ ਕੇ ਜਦੋਂ ਇਹ ਸੁਪਨੇ ਟੁੱਟਣਾ ਹੈ, ਫਿਰ ਤੈਨੂੰ ਪਛਤਾਉਣਾ ਪੈਣਾ ਹੈ। ਪੂਰਨ ਭਏ ਨਾ ਕਾਮ ਮੋਹਿਆ ਮਾਇਆ। ਇਹ ਮਾਇਆ ਦੇ ਮੋਹ ਦੇ ਵਿੱਚ ਜਿਹੜਾ ਕਰਮ ਕਰਨ ਵਾਸਤੇ ਆਇਆ ਸੀ, ਜਿਹੜੇ ਕੰਮ ਵਾਸਤੇ ਆਇਆ ਸੀ, ਕੰਮ ਕੀ ਕਰਨਾ ਸੀ? ਪਾਤਸ਼ਾਹ ਕਹਿੰਦੇ ਆਇਆ ਸੀ ਮਨੁੱਖਾ ਜਨਮ ਲੈ ਕੇ ਨਾਮ ਜਪਣ ਵਾਸਤੇ। ਮਾਨਸ ਜਨਮ ਕਾ ਏਹੀ ਲਾਭੋ, ਭਜੋ ਗੋਬਿੰਦ ਭੂਲ ਮਤ ਜਾਓ।